ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ, ਇੱਕ ਜਿਹੜੀ ਕਿਸਮ ਆਈ ਹੈ ਨਵੀਂ ਝੋਨੇ ਦੀ ਪੀ ਆਰ ਇੱਕ ਸੌ ਪੈਂਤੀ, ਇਸ ਦੇ ਸੰਬੰਧ 'ਚ ਆਪਾਂ ਜਿਹੜੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਨਵਾਂ ਬੀਜ ਆ ਅਤੇ ਕਿਸਾਨ ਵੀਰ ਜਿਹੜੇ ਨਵੇਂ ਵਰਤਣਾ ਚਾਹੁੰਦੇ ਆ, ਟਰਾਇਲ ਕਰਕੇ ਪਹਿਲਾਂ ਜ਼ਰੂਰ ਦੇਖਿਓ ਅਤੇ ਘੱਟ ਤੋਂ ਘੱਟ ਜਗ੍ਹਾ ਲਗਾ ਕੇ, ਹੈ ਨਾ, ਕਿੱਲਾ ਦੋ ਕਿੱਲੇ ਜ਼ਰੂਰ ਲਗਾਇਓ। ਅਤੇ ਇਸ ਵੈਰਾਈਟੀ ਸੰਬੰਧੀ ਆਪਾਂ ਗੱਲਬਾਤ ਕਰਾਂਗੇ ਜੀ। ਜਿਹੜੇ ਕਿਸਾਨ ਵੀਰ ਆਪਣੇ ਚੈਨਲ 'ਤੇ ਵੀਡੀਓ ਪਹਿਲੀ ਵਾਰ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਜਿਹੜੀ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਇਸ ਸੰਬੰਧੀ ਆਪਾਂ ਗੱਲਬਾਤ ਕਰਦੇ ਹਾਂ ਜੀ, ਜਿਹੜੀ ਪੀ ਆਰ ਇੱਕ ਸੌ ਪੈਂਤੀ ਹੈ, ਇਹ ਬਹੁਤ ਘੱਟ ਸਮਾਂ ਲੈਂਦੀ ਆ ਦੂਸਰੀਆਂ ਵੈਰਾਈਟੀਆਂ ਦੇ ਮੁਕਾਬਲੇ ਅਤੇ ਇਹਦਾ ਝਾੜ ਵੀ ਚੰਗਾ ਜੀ। ਤੀਹ ਕੁਆਂਟਲ ਦਾ ਜਿਹੜਾ ਇਹਦਾ ਝਾੜ ਜਿਹੜੀ ਯੂਨੀਵਰਸਿਟੀ ਦੱਸ ਰਹੀ ਹੈ, ਤੀਹ ਕੁਆਂਟਲ ਦਾ ਜਿਹੜਾ ਝਾੜ ਆ ਇਹਦਾ ਇਸ ਵੈਰਾਈਟੀ ਦਾ। ਅਤੇ ਘੱਟ ਤੋਂ ਘੱਟ ਜਿਹੜਾ ਤੁਸੀਂ ਏਰੀਆ ਪਹਿਲਾਂ ਲਗਾ ਕੇ ਦੇਖਿਓ, ਟਰਾਇਲ ਜ਼ਰੂਰ ਕਰਿਓ, ਕਿਉਂਕਿ ਕਈ ਵਾਰ ਕੋਈ ਵਾਹਣ ਕਿਸੇ ਵੈਰਾਈਟੀ ਨੂੰ ਮੰਨਦਾ ਹੁੰਦਾ, ਕਿਸੇ ਵੈਰਾਈਟੀ ਨੂੰ ਨਹੀਂ ਮੰਨਦਾ ਹੁੰਦਾ। ਇਸ ਕਰਕੇ ਥੋੜ੍ਹੀ ਤੋਂ ਥੋੜ੍ਹੀ ਜਗ੍ਹਾ ਜਿਹੜੀ ਤੁਸੀਂ ਲਗਾ ਕੇ ਪਹਿਲਾਂ ਟਰਾਇਲ ਕਰਿਓ। ਜੇ ਝਾੜ ਚੰਗਾ ਰਿਹਾ ਤਾਂ ਅਗਲੀ ਵਾਰ ਰਕਬਾ ਤੁਸੀਂ ਵਧਾ ਸਕਦੇ ਹੋ। ਇਹ ਵੈਰਾਈਟੀ ਜਿਹੜੀ ਯੂਨੀਵਰਸਿਟੀ ਲੁਧਿਆਣਾ ਮੇਲੇ ਦੇ ਖਿੱਚ ਦਾ ਕੇਂਦਰ ਰਹੀ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।